ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਪਿਛਲੀਆਂ ਵੀਡੀਓ ਦੇ ਵਿੱਚ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੀ ਸੀਰੀਜ਼ ਚੱਲ ਰਹੀ ਆ ਤੇ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਤੇ ਡੇਰਾ ਬਾਬਾ ਨਾਨਕ ਦੇ ਆਸ-ਪਾਸ ਦੇ ਜੋ ਵੀ ਇਤਿਹਾਸਕ ਗੁਰੂ ਘਰ ਨੇ। ਤੇ ਅੱਜ ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀਗਾ ਬਾਠ ਸਾਹਿਬ, ਬਾਠ ਸਾਹਿਬ ਜਿੱਥੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਭਗਤੀ ਕੀਤੀ ਸੀਗੀ। ਤੇ ਅੱਜ ਅਸੀਂ ਉੱਥੇ ਹੀ ਖੜ੍ਹੇ ਹਾਂ, ਪਿਛਲੀ ਵੀਡੀਓ ਜਿੱਥੇ ਤੁਹਾਨੂੰ ਦਿਖਾਈ ਸੀਗੀ। ਇਹ ਬੌਲੀ ਸਾਹਿਬ ਆ ਤੇ ਇੱਧਰ ਆ ਗਿਆ ਜੀ ਬਾਠ ਸਾਹਿਬ ਗੁਰਦੁਆਰਾ ਸਾਹਿਬ। ਹੁਣ ਇੱਥੋਂ ਤੁਹਾਨੂੰ ਦਿਖਾਵਾਂਗੇ ਜਿਹੜਾ ਧੂਣਾ ਸਾਹਿਬ ਬਾਬਾ ਸ਼੍ਰੀ ਚੰਦ ਜੀ ਨੇ ਧੂਣਾ ਲਗਾਇਆ ਸੀਗਾ ਤੇ ਧੂਣੇ ਵਾਲੀ ਥਾਂ, ਤੇ ਉਹ ਥਾਂ ਤੁਹਾਨੂੰ ਦੱਸਦੇ ਹਾਂ ਜਾ ਕੇ। ਤੇ ਬਾਬਾ ਸ਼੍ਰੀ ਚੰਦ ਜੀ ਦਾ ਅਸਥਾਨ ਆ ਪਿੰਡ ਖੋਬਾ, ਉਹ ਤੁਹਾਨੂੰ ਦਰਸ਼ਨ ਕਰਾਉਂਦੇ ਆ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ। ਲਓ ਜੀ, ਹੁਣ ਇੱਥੋਂ ਚੱਲ ਪਏ ਆ ਬੌਲੀ ਸਾਹਿਬ ਤੋਂ, ਬਾਠ ਸਾਹਿਬ ਤੋਂ, ਤੇ ਤਕਰੀਬਨ ਇੱਥੋਂ ਆਹ ਦੇਖ ਲਓ ਤੁਸੀਂ ਬੌਲੀ ਸਾਹਿਬ ਦੀ ਬਿਲਕੁਲ ਸਰੋਵਰ ਸਾਹਿਬ ਦੀ ਕੰਧ ਦੇ ਨਾਲ ਨਾਲ, ਤੇ ਇੱਧਰ ਨੂੰ ਅਸੀਂ ਮੁੜ ਗਏ ਹਾਂ। ਇਹ ਆ ਗਿਆ ਜੀ ਅੱਗੇ ਜਾ ਕੇ ਪਿੰਡ ਸਾਹਮਣੇ ਦਿਖ ਰਿਹਾ ਮੈਨੂੰ, ਤਕਰੀਬਨ ਜ਼ਿਆਦਾ ਨਹੀਂ ਪੰਜ ਸੌ ਮੀਟਰ ਦੀ ਦੂਰੀ ਤੇ ਹੈ, ਯਾਨੀ ਕਿ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ। ਤੇ ਪਿੰਡ ਖੋਬਾ ਤੇ ਇਹ ਸਾਹਮਣੇ ਆ। ਉੱਥੋਂ ਤੱਕ ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਵੀਡੀਓ ਰਾਹੀਂ ਦਿਖਾਉਣ ਦੀ ਕਿ ਕਿੰਨਾ ਟਾਈਮ ਲੱਗਾ ਸਾਨੂੰ। ਤਕਰੀਬਨ ਵੀਹ ਸੈਕਿੰਡ ਹੋਏ ਹਾਲੇ ਮੈਨੂੰ ਇੱਥੋਂ ਤੱਕ ਆਏ ਨੂੰ। ਤੇ ਸਾਹਮਣੇ ਆ ਪਿੰਡ ਖੋਬਾ, ਤੇ ਮੈਂ ਦਿਖਾ ਦਿੰਦਾ ਤੁਹਾਨੂੰ ਉੱਥੇ ਜਾ ਕੇ। ਇਹ ਆ ਗਿਆ ਜੀ ਪਹਿਲਾ ਚੌਂਕ ਤੇ ਇੱਧਰ ਨੂੰ ਪਿੰਡ ਨੂੰ ਸੜਕ ਗਈ ਆ। ਇਹ ਆ ਜੀ ਪਿੰਡ, ਮੈਨੂੰ ਨਾਂ ਭੁੱਲ ਗਿਆ ਇਹਦਾ, ਇਹ ਸਾਹਮਣੇ ਆ ਗਿਆ ਪਿੰਡ ਖੋਬਾ। ਤੇ ਇੱਥੋਂ ਤਕਰੀਬਨ ਆਏ ਹਾਲੇ ਅਸੀਂ ਤਕਰੀਬਨ ਕੋਈ ਸਾਢੇ ਕੁ ਤਿੰਨ ਸੌ ਚਾਰ ਸੌ ਮੀਟਰ, ਤੇ ਉਹ ਸਾਹਮਣੇ ਆ ਗਿਆ ਜਿੱਥੇ ਆਟੋ ਜਾ ਰਿਹਾ, ਇੱਥੇ ਪਿੰਡ ਖੋਬਾ ਵਾ। ਤੇ ਨਾਲ ਹੀ ਬਾਬਾ ਸ਼੍ਰੀ ਚੰਦ ਜੀ ਦਾ ਅਸਥਾਨ ਆ ਜਿੱਥੇ ਧੂਣਾ ਲਾਉਂਦਾ ਸੀ, ਲਾਉਂਦੇ ਸੀਗੇ ਬਾਬਾ ਸ਼੍ਰੀ ਚੰਦ ਜੀ। ਤੇ ਇੱਥੋਂ ਦੇਖ ਵੀ ਰਿਹਾ ਮੈਨੂੰ ਆ ਘਰ ਦੀ ਬੈਕ ਸਾਈਡ ਤੇ। ਤੇ ਇੱਥੋਂ ਸਾਹਮਣੇ ਤੁਸੀਂ ਸਿੱਧੇ ਤੁਰੇ ਆਏ, ਜਿੱਥੋਂ ਮੈਂ ਸਰੋਵਰ ਸਾਹਿਬ ਦੇ ਲਾਗੋਂ ਆਇਆ ਵਾਂ, ਤੇ ਸਿੱਧੇ ਤੁਰੇ ਆਏ ਤੇ ਸਾਹਮਣੇ ਆ ਗਿਆ ਲਿਖਿਆ ਜੀ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਇਸ ਪਾਸੇ ਨੂੰ। ਤੇ ਇਹ ਆ ਗਿਆ ਸਾਹਮਣੇ ਗੇਟ ਤੇ ਸਾਹਮਣੇ ਸਥਾਨ ਬਾਬਾ ਸ਼੍ਰੀ ਚੰਦ ਜੀ ਦਾ, ਤੁਸੀਂ ਦੇਖ ਸਕਦੇ ਹੋ। ਤੇ ਸੰਗਤਾਂ ਹੋਰ ਵੀ ਇੱਥੇ ਪਹੁੰਚੀਆਂ ਹੋਈਆਂ ਨੇ ਥੋੜ੍ਹੀ ਦੂਰ, ਯਾਨੀ ਕਿ ਦੋ ਤੋਂ ਤਿੰਨ, ਦੋ ਮਿੰਟ ਨਹੀਂ ਲੱਗਦੇ ਇੱਥੇ ਪਹੁੰਚਣ ਨੂੰ।
ਤਕਰੀਬਨ ਡੇਢ ਕੁ ਮਿੰਟ ਹੀ ਲੱਗਦਾ ਤੇ ਪੈਦਲ ਤੁਰ ਕੇ ਤਕਰੀਬਨ ਪੰਜ ਤੋਂ ਛੇ ਮਿੰਟ ਤੇ ਇੱਥੇ ਪਹੁੰਚ ਸਕਦੇ ਹਾਂ ਅਸੀਂ। ਇਹ ਆ ਗਿਆ ਜੀ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ, ਪਿੰਡ ਖੋਬਾ। ਮੈਂ ਇਹਦਾ ਇਤਿਹਾਸ ਵੀ ਤੁਹਾਨੂੰ ਦੱਸ ਦਾਂਗਾ ਤੇ ਇਤਿਹਾਸ ਵੀ ਸਾਰਾ ਸੁਣ ਲਿਓ ਇਹਦਾ ਇਸੇ ਹੀ ਵੀਡੀਓ ਦੇ ਵਿੱਚ। ਇਹ ਸਥਾਨ ਆ ਬਾਬਾ ਸ਼੍ਰੀ ਚੰਦ ਜੀ ਦਾ ਤੇ ਮੈਂ ਅੰਦਰ ਵੀ ਜਾ ਕੇ ਤੇ ਦਰਸ਼ਨ ਤੁਹਾਨੂੰ ਕਰਾ ਦਿੰਦਾ। ਚਲੋ ਜੀ, ਹੁਣ ਅਸੀਂ ਵੀ ਅੰਦਰ ਚੱਲੀਏ ਤੇ ਅੰਦਰ ਦਰਸ਼ਨ ਤੁਹਾਨੂੰ ਮੈਂ ਕਰਾਵਾਂ ਅੰਦਰ ਵੀ। ਇਹ ਆ ਗਿਆ ਜੀ ਸਥਾਨ ਧੂਣਾ ਬਾਬਾ ਸ਼੍ਰੀ ਚੰਦ ਜੀ। ਇਸ ਸਥਾਨ ਤੇ ਵੀ ਸੰਗਤਾਂ ਜਿਹੜੀਆਂ ਬੜੀ ਬੜੀ ਦੂਰੋਂ ਇਸ ਸਥਾਨ ਤੇ ਪਹੁੰਚਦੀਆਂ ਨੇ। ਤੇ ਪਿੱਛੇ ਦੇਖੋ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਤੇ ਥੱਲੇ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ। ਇਸ ਪਾਸੇ ਵੀ ਬਾਬਾ ਸ਼੍ਰੀ ਚੰਦ ਜੀ ਦੀ ਫੋਟੋ ਤੇ ਇਸ ਪਾਸੇ ਵੀ ਆ ਤੇ ਉੱਪਰੋਂ ਵੀ ਬਹੁਤ ਸੋਹਣਾ ਜਿਹੜਾ ਵਾ ਸਥਾਨ ਬਣਿਆ ਹੋਇਆ ਵਾ। ਤੇ ਇਹ ਆ ਗਿਆ ਧੂਣਾ ਸਾਹਿਬ। ਤੇ ਇੱਥੇ ਵੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਟਾਈਫਾਇਡ, ਜਿਨ੍ਹਾਂ ਸੰਗਤਾਂ ਦਾ ਟਾਈਫਾਇਡ ਠੀਕ ਨਹੀਂ ਹੁੰਦਾ, ਤਾਂ ਇਸ ਸਥਾਨ ਤੋਂ ਆ ਕੇ ਸੰਗਤਾਂ, ਬਾਬਾ ਜੀ ਨੇ ਦੱਸਿਆ ਸੀਗਾ ਕਿ ਠੀਕਰੀ ਲੈ ਕੇ ਸੰਗਤਾਂ ਜਾਂਦੀਆਂ ਨੇ ਤੇ ਜਦੋਂ ਟਾਈਫਾਇਡ ਠੀਕ ਹੋ ਜਾਂਦਾ ਤਾਂ ਉਹ ਠੀਕਰੀ ਇੱਥੇ ਹੀ ਛੱਡ ਕੇ ਜਾਣੀ ਹੁੰਦੀ ਆ ਦੁਬਾਰਾ। ਤੇ ਇਹ ਆ ਜੀ ਸਥਾਨ ਬਾਬਾ ਸ਼੍ਰੀ ਚੰਦ ਜੀ ਦਾ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਦਾ ਬਾਹਰ ਜਾ ਕੇ। ਬਾਹਰ ਹੁਣ ਚੱਲਦੇ ਹਾਂ ਤੇ ਬਾਹਰ ਨਿਕਲ ਕੇ ਇਹਦੇ ਨਾਲ ਹੀ ਇਸ ਪਾਸੇ ਇਸ ਪਾਸੇ ਇਹ ਜਿਹੜਾ ਬੋਹੜ ਦਾ ਬੂਟਾ ਦੱਸ ਰਹੇ ਆ ਨਾ ਪਿੱਛੇ, ਇਹ ਬਾਬਾ ਜੀ ਨਾਲ ਪਿਛਲੀ ਵਾਰ ਆਏ ਸੀਗੇ ਤੇ ਬਾਬਾ ਜੀ ਨੇ ਗੱਲ ਕੀਤੀ ਸੀਗੀ ਵੀ ਇਹ ਜਦੋਂ ਗੋਲ ਗੋਲ ਬਣਾਉਣਾ ਸੀਗਾ ਅੱਠ ਨੁੱਕਰਾ ਬਾਬਾ ਸ਼੍ਰੀ ਚੰਦ ਜੀ ਦਾ ਸਥਾਨ, ਤੇ ਇਹ ਜਿਹੜਾ ਬੋਹੜ ਸੀਗਾ ਇਹ ਵਿੱਚ ਆਉਂਦਾ ਸੀਗਾ ਉਸ ਵੇਲੇ ਮਿੰਤੀ 'ਚ। ਦੋ ਤਿੰਨ ਮਿਸਤਰੀ ਬਦਲਣ ਤੋਂ ਬਾਅਦ ਤੇ ਅਰਦਾਸ ਕੀਤੀ, ਦੋ ਤਿੰਨ ਵਾਰ ਕੰਮ ਰੁਕਿਆ ਤੇ ਬਾਬਾ ਜੀ ਨੇ ਦੱਸਿਆ ਕਿ ਫਿਰ ਅਰਦਾਸ ਕੀਤੀ ਤਾਂ ਇਹ ਜਿਹੜਾ ਪਿੱਪਲ ਜਿਹੜਾ ਇਹ ਮਿੰਤੀ ਚੋਂ ਬਾਹਰ ਆ ਗਿਆ। ਇਹੋ ਪਿੱਪਲ ਮਿੰਤੀ ਦੇ ਅੰਦਰ ਆਉਂਦਾ ਸੀਗਾ ਤੇ ਕੰਮ ਸਿਰੇ ਨਹੀਂ ਸੀ ਚੜ੍ਹਦਾ, ਤੇ ਇਹੋ ਪਿੱਪਲ ਬਾਬਾ ਜੀ ਨੇ ਦੱਸਿਆ ਵੀ ਫਿਰ ਬਾਹਰ ਬਾਹਰ ਆ ਗਿਆ ਬੋਹੜ ਦਾ ਬੂਟਾ, ਤੇ ਫਿਰ ਇਸ ਸਥਾਨ ਦੇ ਜਿਹੜੀ ਆ ਉਹ ਉਸਾਰੀ ਉਸ ਸਮੇਂ ਕੀਤੀ ਗਈ ਸੀਗੀ। ਤੇ ਬੋਹੜ ਵੀ ਬਹੁਤ ਹਰਾ ਭਰਾ ਵਾ ਤੇ ਚਾਰ ਚੁਫੇਰੇ ਬਹੁਤ ਸੋਹਣਾ ਬਣਾਇਆ ਹੋਇਆ ਵੀ ਸੀ ਸਥਾਨ, ਫੁੱਲ ਬੂਟਿਆਂ ਦਾ ਵੀ ਧਿਆਨ ਰੱਖਿਆ ਗਿਆ। ਤੇ ਇਹ ਆ ਇਸ ਸਥਾਨ ਦਾ ਥੋੜ੍ਹਾ ਜਿਹਾ ਇਤਿਹਾਸ। ਤੇ ਇੱਧਰ ਵੀ ਸੇਵਾਦਾਰਾਂ ਦੀ ਸਮਾਧੀ ਇਸ ਪਾਸੇ ਬਣੀ ਹੋਈ ਆ। ਤੇ ਇਹ ਸਥਾਨ ਆ ਜੀ ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਸਾਹਿਬ। ਤੇ ਬਾਕੀ ਦਾ ਰਹਿੰਦਾ ਇਤਿਹਾਸ ਜਿਹੜਾ ਵਾ ਉਹ ਤੁਹਾਨੂੰ ਮੈਂ ਦੱਸ ਦਿੰਦਾ ਇਸ ਤੋਂ ਇਸ ਕਲਿੱਪ ਤੋਂ ਬਾਅਦ, ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਬਹੁਤ ਸੋਹਣਾ ਸਥਾਨ ਬਣਿਆ ਜਿਹੜਾ ਇਹ ਵੀ, ਤੇ ਬਾਕੀ ਦਾ ਇਤਿਹਾਸ ਹੁਣ ਸੁਣ ਲਿਓ।
ਤੇ ਜਦੋਂ ਬਾਬਾ ਸ਼੍ਰੀ ਚੰਦ ਜੀ ਦਾ ਸਮਾਗਮ ਆਉਂਦਾ ਵਾ ਤਾਂ ਇੱਥੇ ਅਖੰਡ ਪਾਠ ਸਾਹਿਬ ਦੀ ਇਸ ਪਾਸੇ ਲੜੀ ਵੀ ਚੱਲਦੀ ਆ। ਤੇ ਪੰਜ ਅਕਤੂਬਰ ਨੂੰ ਇਹ ਜਿਹੜਾ ਇੱਥੇ ਮਨਾਇਆ ਸੀਗਾ ਬਾਬਾ ਸ਼੍ਰੀ ਚੰਦ ਜੀ ਦਾ ਸਮਾਗਮ, ਤੇ ਇੱਥੇ ਅਖੰਡ ਪਾਠ ਸਾਹਿਬ ਦੀ ਲੜੀ ਵੀ ਚੱਲੀ ਸੀਗੀ। ਤੇ ਇਹ ਪੁਰਾਣਾ ਬੋਹੜ ਆ, ਤੇ ਇਹ ਵੀ ਇਤਿਹਾਸ ਕਹਿੰਦੇ ਨੇ ਕਿ ਬੋਹੜ ਇੱਥੇ ਹੁੰਦੇ ਸੀਗੇ ਤੇ ਉਸ ਟਾਈਮ ਕਿਸੇ ਨੇ ਪੈਲੀਆਂ ਨੂੰ ਅੱਗ ਲਗਾਈ ਤੇ ਬੋਹੜ ਜਿਹੜੇ ਆ ਉਹ ਸੜ ਗਏ ਸੀਗੇ ਉਸ ਟਾਈਮ 'ਤੇ। ਤੇ ਇਹ ਕੁਛ ਇੱਕ ਬੋਹੜ ਬਚਿਆ ਹੋਇਆ। ਤੇ ਇੱਥੇ ਅੰਬਾਂ ਦਾ ਬਾਗ ਵੀ ਹੁੰਦਾ ਸੀਗਾ ਤੇ ਉਹ ਵੀ ਬਾਬਾ ਜੀ ਨੇ ਦੱਸਿਆ ਸੀਗਾ। ਤੇ ਬਾਬਾ ਜੀ ਦੀ ਹੁਣ ਅੱਜ ਇੱਥੇ ਨਹੀਂ ਮਿਲ ਸਕੇ, ਉਹ ਵੀ ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਦੱਸਣ ਦੀ। ਬਾਬਾ ਸ਼੍ਰੀ ਚੰਦ ਜੀ ਦਾ ਜਨਮ ਸੁਲਤਾਨਪੁਰ ਲੋਧੀ ਅੱਠ ਸਤੰਬਰ ਚੌਦਾਂ ਸੌ ਚੁਰਾਨਵੇਂ ਨੂੰ ਹੋਇਆ ਸੀ। ਬਾਬਾ ਸ਼੍ਰੀ ਚੰਦ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਸਨ। ਕੁਝ ਲੋਕ ਬਾਬਾ ਜੀ ਬਾਰੇ ਗਲਤ ਗੱਲਾਂ ਕਰਦੇ ਹਨ, ਜਿਵੇਂ ਸੂਰਜ ਦੇ ਸਾਹਮਣੇ ਬੱਦਲ ਆਉਂਦੇ ਹਨ, ਕੁਝ ਸਮੇਂ ਬਾਅਦ ਉਹ ਸੂਰਜ ਦੀ ਰੌਸ਼ਨੀ ਤੋਂ ਦੂਰ ਹੋ ਜਾਂਦੇ ਹਨ। ਇਸੇ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਦੇ ਬਾਰੇ ਜੋ ਗਲਤ ਵਿਚਾਰਧਾਰਾ ਹਨ, ਉਹ ਵੀ ਇੱਕ ਦਿਨ ਖਤਮ ਹੋ ਜਾਣਗੀਆਂ। ਅਸੀਂ ਗੁਰਦੁਆਰਿਆਂ ਮੰਦਰਾਂ ਵਿੱਚ ਜਾਂਦੇ ਹਾਂ ਤਾਂ ਜੋ ਸਾਡਾ ਧਿਆਨ ਇਸ ਸੰਸਾਰ ਤੋਂ ਸੁੱਟ ਕੇ ਪਰਮਾਤਮਾ ਵੱਲ ਮੋੜਿਆ ਜਾਵੇ, ਪਰ ਜੇ ਉੱਥੇ ਜਾ ਕੇ ਵੀ ਸਿਰਫ ਦੁਨੀਆ ਦੀਆਂ ਗੱਲਾਂ ਕਰੀਏ ਤਾਂ ਕੀ ਫਾਇਦਾ। ਇੱਧਰੋਂ ਅਸੀਂ ਦਰਸ਼ਨ ਕਰ ਆਏ ਹਾਂ ਅੰਦਰੋਂ, ਤੇ ਇਸ ਪਾਸੇ ਇਹ ਕੁਛ ਲੰਗਰ ਹਾਲ, ਯਾਨੀ ਕਿ ਲੰਗਰ ਤਿਆਰ ਹੁੰਦਾ ਇਸ ਪਾਸੇ। ਇਹ ਰਸੋਈ ਆ ਤੇ ਭਾਂਡਾ ਟਿੰਡਾ ਸਾਰਾ ਕੁਛ ਇੱਥੇ ਰੱਖਿਆ ਹੋਇਆ ਵਾ। ਤੇ ਇਸ ਪਾਸੇ ਇਹ ਥੋੜ੍ਹੀ ਦੇਰ ਤੋਂ ਹੀ ਇਹ ਚੀਜ਼ ਪੂਰੀ ਤਿਆਰ ਹੋਈ ਆ। ਤੇ ਇਸ ਪਾਸੇ ਜਿਹੜਾ ਵਾ ਇੱਥੇ ਅਖੰਡ ਪਾਠ ਸਾਹਿਬ ਦੀ ਲੜੀ ਇੱਥੇ ਚੱਲਦੀ ਆ ਇਸ ਇਸ ਰੂਮ ਦੇ ਵਿੱਚ। ਤੇ ਉੱਪਰ ਵੀ ਦੇਖੋ ਤੁਸੀਂ ਬਾਬਾ ਸ਼੍ਰੀ ਚੰਦ ਦੀਆਂ ਫੋਟੋਆਂ ਤੇ ਉਸ ਸਮੇਂ ਦੇ ਇਤਿਹਾਸ ਨੂੰ ਦਰਸਾਉਂਦੀਆਂ ਫੋਟੋਆਂ ਸਾਰੀਆਂ ਜਿਹੜੀਆਂ ਨੇ ਇੱਥੇ ਲਗਾਈਆਂ ਹੋਈਆਂ ਨੇ। ਤੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਬਾਬਾ ਜੀ ਰਕੇਸ਼ ਦਾਸ ਜੀ, ਉਹ ਇਸ ਅਸਥਾਨ 'ਤੇ ਬੈਠਦੇ ਨੇ। ਸੰਗਤਾਂ ਨੂੰ ਜਦੋਂ ਮਿਲਣਾ ਹੁੰਦਾ ਨਾ, ਇੱਥੇ ਬੈਠਦੇ ਨੇ ਤੇ ਉਸ ਤਰ੍ਹਾਂ ਬਾਬਾ ਜੀ ਅੰਦਰ ਸੇਵਾ ਕਰਦੇ ਨੇ। ਹੁਣ ਅਸੀਂ ਤੁਹਾਨੂੰ ਇੱਕ ਸਾਖੀ ਦੱਸਦੇ ਹਾਂ। ਜਦੋਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਇੱਥੇ ਧੂਣਾ ਲਗਾ ਕੇ ਤਪੱਸਿਆ ਕਰਦੇ ਸਨ, ਤਾਂ ਉਸ ਟਾਈਮ ਇੱਕ ਬਹੁਤ ਹੀ ਤਪਸਵੀ ਸਾਧੂ ਜਿਸ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਇੱਕ ਅੰਬ ਭੇਜਿਆ, ਤਾਂ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕਿ ਸਾਨੂੰ ਇੱਕ ਅੰਬ ਨਹੀਂ, ਤਿੰਨ ਅੰਬ ਚਾਹੀਦੇ ਹਨ।
ਉਸ ਤਪਸਵੀ ਸਾਧੂ ਨੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ ਕਿ ਜੇ ਅੰਬ ਖਾਣ ਦਾ ਸ਼ੌਂਕ ਹੈ ਤਾਂ ਆਪਣਾ ਬਾਗ ਹੀ ਲਗਾ ਲਓ। ਫਿਰ ਉਸ ਟਾਈਮ 'ਤੇ ਉਹੀ ਇੱਕ ਅੰਬ ਬਾਬਾ ਸ਼੍ਰੀ ਚੰਦ ਜੀ ਨੇ ਅੰਬ ਦਾ ਛਿੱਟਾ ਦਿੱਤਾ ਤਾਂ ਇਸ ਥਾਂ 'ਤੇ ਅੰਬਾਂ ਦਾ ਬਾਗ ਬਣ ਗਿਆ। ਇਹ ਸੀ ਇੱਕ ਛੋਟੀ ਜਿਹੀ ਸਾਖੀ। ਤੇ ਹੁਣ ਇਸ ਤੋਂ ਬਾਅਦ ਅਸੀਂ ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਨੇ ਬਾਬਾ ਜੀ, ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਇਹ ਤੁਸੀਂ ਦੇਖ ਰਹੇ ਹੋ ਧੂਣਾ ਸਾਹਿਬ ਬਾਬਾ ਸ਼੍ਰੀ ਚੰਦ ਜੀ ਦਾ, ਤੇ ਬਾਬਾ ਜੀ ਰਕੇਸ਼ ਦਾਸ ਜੀ ਨਾਲ ਵੀ ਹੁਣ ਅਸੀਂ ਗੱਲ ਕਰਾਉਣਾ। ਮੇਰੇ ਕੋਲ ਪਿਛਲੀ ਵੀਡੀਓ ਪਈ ਹੈ ਤੇ ਉਸ ਵੀਡੀਓ ਦਾ ਕਲਿੱਪ ਮੈਂ ਤੁਹਾਨੂੰ ਜੋੜ ਦਿੰਦਾ ਵਾਂ।
ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਇਸ ਸਥਾਨ ਤੇ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਬੋਹੜ ਦਾ ਪੁਰਾਤਨ ਦਾ ਵ੍ਰਿਕਸ਼ ਆ, ਉਹ ਬਿਰਾਜਮਾਨ ਹੈ। ਔਰ ਇਤਿਹਾਸ ਦੇ ਮੁਤਾਬਕ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਇਸ ਇਲਾਕੇ ਵਿੱਚ ਆਏ ਤੇ ਇੱਥੇ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਸੰਗਤਾਂ ਨੇ ਪੁੱਛਿਆ ਕਿ ਬਾਬਾ ਜੀ, ਇਹ ਜਿਹੜੀ ਜਗ੍ਹਾ ਵਾ ਇੱਥੇ ਬਹੁਤ ਖੋਬਾ ਹੋ ਜਾਂਦਾ ਵਾ, ਇੱਥੇ ਚਿੱਕੜ ਬਹੁਤ ਹੋ ਜਾਂਦਾ, ਤੁਸੀਂ ਜਗ੍ਹਾ ਕੋਈ ਚੰਗੀ ਦੇਖਣੀ। ਤੇ ਬਾਬਾ ਜੀ ਦਾ ਸਾਧੂ ਬੋਲੇ ਸਹਿ ਸੁਭਾਅ ਦੇ ਮੁਤਾਬਕ ਬਾਬਾ ਸ਼੍ਰੀ ਚੰਦ ਮਹਾਰਾਜ ਨੇ ਕਿਹਾ ਕਿ ਨਗਰ ਵਸੇਗਾ, ਉਹਦਾ ਨਾਂ ਖੋਬਾ ਰਹੇਗਾ, ਖੋਬਾ ਸੁੱਕ ਜਾਏਗਾ। ਫਿਰ ਬਾਬਾ ਸ਼੍ਰੀ ਚੰਦ ਮਹਾਰਾਜ ਇੱਥੋਂ ਬਾਦਸ਼ਾਹ ਚਲੇ ਗਏ। ਇਹ ਜਿਹੜਾ ਤੁਹਾਨੂੰ ਬੋਹੜ ਨਜ਼ਰ ਆਉਣ ਡਿਆ ਵਾ, ਇਹ ਬਾਬਾ ਸ਼੍ਰੀ ਚੰਦ ਮਹਾਰਾਜ ਦਾ ਹੱਥਾਂ ਦਾ ਬੋਹੜ ਆ, ਪੁਰਾਣਾ ਬੋਹੜ ਹੈ। ਇੱਥੇ ਬਾਬਾ ਜੀ ਤਪੱਸਿਆ ਕਰਿਆ ਕਰਦੇ ਸੀ। ਔਰ ਇਹ ਜਗ੍ਹਾ ਜਿਹੜੀ ਹੈ ਨਾ, ਇਹ ਫਿਰ ਇੱਥੋਂ ਦਾ ਇੱਕ ਜ਼ਿਮੀਂਦਾਰ ਪਰਿਵਾਰ ਸੀ, ਉਹਨਾਂ ਨੂੰ ਚੱਕ ਵੰਡ ਦੇ ਦੌਰਾਨ ਮਿਲ ਗਈ ਸੀ। ਫਿਰ ਇਹ ਕੋਈ ਅੱਜ ਤੋਂ ਕੋਈ ਲਗਭਗ ਵੀਹ ਕੁ ਸਾਲ ਪਹਿਲਾਂ ਇਸ ਬੋਹੜ ਨੂੰ ਉਹਨੇ ਪੱਤਿਆਂ ਨੂੰ ਅੱਗ ਲਾਈ ਸੀ। ਪੱਤਿਆਂ ਨੂੰ ਅੱਗ ਲਾ ਕੇ ਬੋਹੜ ਸਾਰੀ ਸੜ ਕੇ ਡਿੱਗ ਪਈ ਸੀ। ਉਸ ਤੋਂ ਬਾਅਦ ਸੰਤ ਬਾਬਾ ਰਵਿੰਦਰ ਸਿੰਘ ਜਿਹੜੇ ਰੋਮੀ ਦਿੱਲੀ ਤੋਂ ਆਉਂਦੇ ਸੀਗੇ, ਉਹਨਾਂ ਨੇ ਇਸ ਜਗ੍ਹਾ ਨੂੰ ਖਰੀਦ ਕੇ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਤੇ ਇੱਥੇ ਸੇਵਾ ਸ਼ੁਰੂ ਕਰਨ ਵਾਸਤੇ, ਮੇਰਾ ਨਾਮ ਰਕੇਸ਼ ਦਾਸ ਹੈ, ਮੈਨੂੰ ਉਹਨਾਂ ਨੇ ਸੇਵਾ ਸੌਂਪ ਦਿੱਤੀ ਕਿ ਸਾਧ ਸੰਗਤ ਦੀ ਸੇਵਾ ਕਰੋ ਤੇ ਬਾਣੀ ਦਾ ਇੱਥੇ ਪ੍ਰਚਾਰ ਕਰੋ ਔਰ ਗੁਰੂ ਇਤਿਹਾਸ ਨਾਲ ਸੰਗਤ ਨੂੰ ਜੋੜੋ ਤੇ ਇਸ ਸਥਾਨ ਨੂੰ ਬਣਾਉਣ ਵਾਸਤੇ ਮੰਗਣ ਨਹੀਂ ਜਾਣਾ, ਕਿਉਂਕਿ ਬਾਬਾ ਸ਼੍ਰੀ ਚੰਦ ਮਹਾਰਾਜ ਭੀਖ ਮੰਗਣ ਨਹੀਂ ਸੀ ਜਾਂਦੇ ਹੁੰਦੇ, ਬਾਬਾ ਸ਼੍ਰੀ ਚੰਦ ਵੰਡਦੇ ਸੀਗੇ। ਤੇ ਇਹ ਜਿਹੜਾ ਸਥਾਨ ਦੀ ਜਿਹੜੀ ਬਿਲਡਿੰਗ ਬਣੀ ਆ, ਜੋ ਵੀ ਇੱਥੇ ਉਸਾਰੀ ਹੋਈ ਹੈ, ਸਾਰੇ ਸੰਗਤਾਂ ਦੇ ਸਹਿਯੋਗ ਨਾਲ ਨਿਸ਼ਕਾਮ ਸੇਵਾ ਨਾਲ ਚੱਲਦੀ ਆ।
ਇਹ ਆ ਜੀ ਉਹ ਸਥਾਨ, ਤੇ ਹੁਣ ਇਸ ਅਸਥਾਨ ਤੋਂ ਅਸੀਂ ਵਾਪਸ ਚੱਲਦੇ ਹਾਂ। ਉਮੀਦ ਕਰਦੇ ਹਾਂ ਕਿ ਇਹ ਇਸ ਅਸਥਾਨ ਦੀ ਜਾਣਕਾਰੀ ਵਧੀਆ ਲੱਗੀ ਹੋਏਗੀ। ਬਾਕੀ ਇਤਿਹਾਸ ਜਿਹੜਾ ਉਹ ਤੁਹਾਨੂੰ ਮੈਂ ਦੱਸ ਦਿੱਤਾ ਮੋਟਾ ਮੋਟਾ। ਤੇ ਬਾਬਾ ਜੀ ਅੱਜ ਮਿਲ ਨਹੀਂ ਸਕੇ, ਗੱਲ ਹੋਈ ਸੀਗੀ ਫੋਨ ਤੇ, ਤਾਂ ਕਹਿ ਰਹੇ ਸੀਗੇ ਕਿ ਦੋ ਤਿੰਨ ਘੰਟੇ ਲੱਗਣੇ ਆ, ਤੇ ਇਸ ਕਰਕੇ ਅਸੀਂ ਹੁਣ ਇੱਥੋਂ ਵਾਪਸੀ ਚੱਲਦੇ ਹਾਂ। ਇਹ ਸੀ ਅੱਜ ਦੀ ਵੀਡੀਓ। ਇਹ ਬਾਠ ਸਾਹਿਬ ਤੋਂ ਬਿਲਕੁਲ ਨਜ਼ਦੀਕ ਪਿੰਡ ਖੋਬਾ, ਉਸ ਅਸਥਾਨ ਤੇ ਪੈਂਦਾ, ਉਸ ਪਿੰਡ ਦੇ ਵਿੱਚ ਪੈਂਦਾ ਪਿੰਡ ਖੋਬਾ ਤੇ ਧੂਣਾ ਬਾਬਾ ਸ਼੍ਰੀ ਚੰਦ ਜੀ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।